ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਛੇ ਸੱਤ ਦਿਨਾਂ ਦੇ ਮੌਸਮ ਦੀ, ਯਾਨੀ ਕਿ ਵੀਹ ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਇੱਕ ਸਿਸਟਮ ਲੱਗਣ ਜਾ ਰਿਹਾ ਤੇ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣ ਗਏ ਨੇ ਤੇ ਅਸੀਂ ਇਹ ਸਿਸਟਮ ਬਾਰੇ ਤੁਹਾਨੂੰ ਰੈਗੂਲਰ ਜਿਹੜੀ ਅਪਡੇਟ ਦੇ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਇਸ ਵੇਲੇ ਦੀਆਂ ਸੈਟਲਾਈਟ ਤਸਵੀਰਾਂ ਦੀਆਂ। ਤੁਹਾਡੇ ਨਾਲ ਜਿਹੜੀ ਆ ਇਸ ਵੇਲੇ ਤੁਹਾਡੀ ਸਕਰੀਨ 'ਤੇ ਸਾਂਝੀ ਕਰ ਰਹੇ ਹਾਂ ਸੈਟਲਾਈਟ ਤਸਵੀਰ ਇਸ ਵੇਲੇ ਦੀ। ਇੱਕ ਹਲਕੀ western disturbance ਜਿਹੜੀ ਕਿ ਇਸ ਵੇਲੇ ਸਰਗਰਮ ਹੈ ਉੱਤਰ ਭਾਰਤ ਦੇ ਖੇਤਰਾਂ ਦੇ ਵਿੱਚ, ਤੇ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹਾਂ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਜਿਹੜੀ ਸੰਘਣੀ ਬੱਦਲਵਾਈ ਕੂਚ ਕਰ ਰਹੀ ਹੈ। ਸੋ ਅੱਜ ਸਾਰਾ ਦਿਨ ਪੰਜਾਬ ਦੇ ਉੱਪਰ, ਉੱਤਰੀ ਰਾਜਸਥਾਨ, ਹਰਿਆਣਾ ਦੇ ਉੱਪਰ ਜਿਹੜੇ ਬੱਦਲਵਾਈ ਬਣੀ ਰਹੀ, ਜਿਹਦੇ ਨਾਲ ਅੱਜ ਧੁੱਪ ਦਾ ਕੋਈ ਬਹੁਤਾ ਅਸਰ ਥੱਲੇ ਨਹੀਂ ਹੋ ਰਿਹਾ। ਇਸ ਕਰਕੇ ਠੰਡ ਜਿਹੜੀ ਆ ਜ਼ੋਰ ਫੜ ਰਹੀ ਹੈ। ਸੋ ਜੇਕਰ ਸੋ ਇਹ ਜਿਹੜਾ ਸਿਸਟਮ ਇਸ ਵੇਲੇ ਸਰਗਰਮ ਹੈ, ਇਹਦੇ ਸਦਕਾ ਮੈਦਾਨਾਂ ਦੇ ਵਿੱਚ ਕੋਈ ਬਹੁਤੇ ਮੀਂਹ ਦੇ ਆਸਾਰ ਨਹੀਂ ਹੈ। ਹਾਲਾਂਕਿ ਹਿਮਾਚਲ ਅਤੇ ਜੰਮੂ ਦੇ ਭਾਗਾਂ ਦੇ ਵਿੱਚ ਕਿਤੇ ਛਰਾਟੇ ਅਤੇ ਕਿਤੇ ਉੱਪਰਲੇ ਭਾਗਾਂ ਦੇ ਵਿੱਚ ਹਲਕੀ ਬਰਫ਼ਬਾਰੀ ਦਾ ਦੌਰ ਲੱਗ ਸਕਦਾ। ਸੋ ਜਿੱਥੇ ਉੱਤਰ ਪੱਛਮ ਦੀਆਂ ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਵਾਨਗੀ 'ਤੇ ਚੱਲ ਰਹੀਆਂ ਸੀ, ਉਹਦੀ ਹੁਣ ਬ੍ਰੇਕ ਲੱਗੀ ਹੈ ਅਤੇ ਪੂਰੇ ਦੀ ਹਵਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਵਾਪਸੀ ਕਰ ਚੁੱਕੀ ਹੈ, ਪੰਜਾਬ, ਹਰਿਆਣੇ ਦੇ ਔਰ ਪੱਛਮੀ ਯੂਪੀ ਇੱਧਰਲੇ ਪਾਸੇ, ਮਤਲਬ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ, ਜਿਹਦੇ ਨਾਲ ਪੋਲਿਊਸ਼ਨ ਦੇ ਵਿੱਚ ਵਾਧਾ ਹੋਇਆ। ਏਅਰ ਕੁਆਲਿਟੀ ਇੰਡੈਕਸ ਦਾ ਮੀਟਰ ਇਸ ਵੇਲੇ ਦਾ ਦੇਖਦੇ ਹਾਂ ਤੇ ਇੱਕ ਸੌ ਸੱਠ, ਇੱਕ ਸੌ ਪੈਂਹਠ ਇਸ ਲੈਵਲ 'ਤੇ ਜਿਹੜਾ ਪੰਜਾਬ ਦਾ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਚੱਲਦਾ ਪਿਆ। ਹਵਾ ਪ੍ਰਦੂਸ਼ਣ ਆਉਂਦੇ ਦਿਨਾਂ ਦੇ ਵਿੱਚ ਹੋਰ ਵਧਣ ਦੇ ਆਸਾਰ ਹੋਣਗੇ ਅਤੇ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਪੁਰੇ ਦੀ ਹਵਾ ਚੱਲਣੀ ਹੈ, ਜਿਹਦੇ ਸਦਕਾ ਪ੍ਰਦੂਸ਼ਣ ਹੈ ਜਿਹੜਾ ਉਹ ਇੱਥੇ ਇਕੱਠਾ ਹੋਏਗਾ ਪੰਜਾਬ ਦੇ ਉੱਪਰ ਅਤੇ ਜਿਹਦੇ ਨਾਲ ਪ੍ਰਦੂਸ਼ਣ ਦੇ ਵਿੱਚ ਵਾਧਾ ਹੋਣਾ ਤੈਅ ਹੈ। ਸੋ ਜੇਕਰ ਆਉਂਦੇ ਚਾਰ ਪੰਜ ਦਿਨਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਬਾਰਾਂ ਤਰੀਕ ਹੈ ਅੱਜ ਅਤੇ ਸੋਲਾਂ ਸਤਾਰਾਂ ਤਰੀਕ ਤੱਕ ਜਾਂ ਕਹਿ ਲਈਏ ਅਠਾਰਾਂ ਤਰੀਕ ਤੱਕ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਘੱਟ ਨੇ। ਜਿਹੜਾ ਇੱਕ ਸਿਸਟਮ ਸਰਗਰਮ ਆ ਰਿਹਾ, ਉਹ ਉੱਨੀ ਵੀਹ ਦੇ ਲਾਗੇ ਛਾਗੇ ਆ ਰਿਹਾ, ਉੱਨੀ ਵੀਹ, ਇੱਕੀ ਬਾਈ ਦੇ ਲਾਗੇ ਛਾਗੇ। ਸੋ ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ ਚਾਲੀ ਕੁ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾ ਰਹੇ ਨੇ ਅਤੇ ਪੰਜਾਬ ਦੇ ਖਾਸ ਕਰ ਮਾਝਾ ਖੇਤਰ, ਦੁਆਬਾ, ਮਾਲਵੇ ਦੇ ਵੀ ਕੁਛ ਜ਼ਿਲ੍ਹੇ ਹੋ ਸਕਦੇ ਨੇ ਜਿੱਥੇ ਮੀਂਹ ਛਰਾਟੇ ਲੱਗ ਸਕਦੇ ਨੇ। ਸੋ ਇਹ ਸਿਸਟਮ 'ਤੇ ਆਪਾਂ ਹੋਰ ਲਾਗੇ ਜਾ ਕੇ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ, ਕਿਉਂਕਿ ਹਾਲੇ ਕਹਾਣੀ ਜਿਹੜੀ ਆ ਸੱਜੇ ਖੱਬੇ ਹੋ ਸਕਦੀ ਹੈ। ਇਸ ਤੋਂ ਬਾਅਦ ਦਸੰਬਰ ਦੇ ਅਖੀਰ ਦੇ ਵਿੱਚ ਇੱਕ ਸਿਸਟਮ ਹੋਰ ਆ ਰਿਹਾ, ਜਿਹੜਾ ਕਿ ਅਠਾਈ, ਉਨੱਤੀ, ਤੀਹ ਤਰੀਕ ਦੇ ਲਾਗੇ ਛਾਗੇ ਆ ਰਿਹਾ ਅਤੇ ਉਹ ਸਿਸਟਮ ਵੱਡੇ ਪੱਧਰ 'ਤੇ ਮੀਂਹ ਝੱਖੜ ਲਵਾ ਸਕਦਾ ਹੈ। ਭਾਰੀ ਮੀਂਹ ਦੇ ਆਸਾਰ ਉਹ ਸਿਸਟਮ ਦੇ ਵਿੱਚ ਜਿਹੜੇ ਆ ਬਣਦੇ ਫਿਲਹਾਲ ਜਾਪ ਰਹੇ ਨੇ, ਪਰ ਹਾਲੇ ਦਿਨ ਵੀਹ ਦਿਨ ਕਹਾਣੀ ਦੂਰ ਹੈ, ਇਸ ਲਈ ਉਹ ਸਿਸਟਮ ਵੀ ਸੱਜੇ ਖੱਬੇ ਹੋ ਸਕਦਾ। ਸੋ ਜੇਕਰ ਆਪਾਂ ਆਉਂਦੇ ਦਿਨਾਂ ਦੀ ਗੱਲ ਕਰੀਏ, ਜੋ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤੇ ਨੇ ਉਹ ਤੁਹਾਡੇ ਨਾਲ ਸਾਂਝੇ ਕਰ ਦਿੰਦੇ ਹਾਂ। ਜੋ ਰਿਪੋਰਟ ਹੈ ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਤਾਜ਼ਾ ਅੰਕੜੇ ਨੇ ਅੱਜ ਦੇ ਅਤੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ। ਬਾਰਾਂ, ਤੇਰਾਂ ਅਤੇ ਚੌਦਾਂ, ਤਿੰਨ ਦਿਨਾਂ ਦੇ ਲਈ ਇਹ ਅਲਰਟ ਅੱਗੇ ਵਧਾਏ ਜਾ ਸਕਦੇ ਨੇ, ਕਿਉਂਕਿ ਸੰਘਣੀ ਧੁੰਦ ਦਾ ਦਾਇਰਾ ਵਧੇਗਾ। ਆਉਂਦੇ ਦਿਨਾਂ ਦੇ ਵਿੱਚ ਧੁੰਦਾਂ ਜਿਹੜੀਆਂ ਨੇ ਵੱਡੇ ਪੱਧਰ 'ਤੇ ਵਾਪਸੀ ਕਰਨਗੀਆਂ। ਜਿਵੇਂ ਅੱਜ ਸਵੇਰੇ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਬਣੀ ਸੀ, ਉਸੇ ਤਰ੍ਹਾਂ ਹੁਣ ਆਥਣ ਵੇਲੇ ਵੀ ਧੁੰਦ ਜਿਹੜੀ ਆ ਕੁਛ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਆ। ਕੱਲ੍ਹ ਤੜਕੇ ਸਵੇਰੇ ਜਾਂ ਅੱਧੀ ਰਾਤ ਤੋਂ ਬਾਅਦ ਅੱਜ ਵੱਡੇ ਪੱਧਰ 'ਤੇ ਧੁੰਦ ਜਿਹੜੀ ਆ ਕਾਫੀ ਜ਼ਿਲ੍ਹਿਆਂ ਦੇ ਵਿੱਚ ਛਾ ਸਕਦੀ ਹੈ। ਸੋ ਜਿਹਦੇ ਬਾਬਤ ਅਲਰਟ ਹੈ ਜਿਹੜੇ ਡੈਂਸ ਫੋਗ ਯਾਨੀ ਕਿ ਸੰਘਣੀ ਧੁੰਦ ਦੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਪੰਜਾਬ ਦੇ ਵਿੱਚ ਵੀ, ਚੰਡੀਗੜ੍ਹ ਵਿੱਚ ਵੀ, ਹਰਿਆਣੇ ਵਾਲੇ ਪਾਸੇ ਵੀ ਔਰ ਦਿੱਲੀ ਵਾਲੇ ਪਾਸੇ ਵੀ। ਇਹਨਾਂ ਖੇਤਰਾਂ ਦੇ ਵਿੱਚ ਧੁੰਦਾਂ ਦੀਆਂ ਵਾਪਸੀਆਂ ਹੁਣ ਵੱਡੇ ਪੱਧਰ 'ਤੇ ਹੋਣਗੀਆਂ। ਨਾਲ ਉਹਦੇ ਵਿੱਚ ਸਮੋਗ ਦੀ ਵੀ ਚਾਦਰ ਹੋ ਸਕਦੀ ਹੈ, ਕਿਉਂਕਿ ਏਅਰ ਕੁਆਲਿਟੀ ਵੀ ਖਰਾਬ ਲੈਵਲ 'ਤੇ ਬਣੀ ਹੋਈ ਹੈ। ਸੋ ਇਹ ਅਲਰਟ ਅੱਗੇ ਵਧਾਏ ਜਾ ਸਕਦੇ ਨੇ। ਹਾਲਾਂਕਿ ਪੰਦਰਾਂ ਤਰੀਕ ਤੋਂ ਬਾਅਦ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇਹਨਾਂ ਦਿਨਾਂ ਦੇ ਵਿੱਚ ਜਦੋਂ ਇਹ ਸਿਸਟਮ ਜਿਹੜਾ ਹੁਣ ਚੱਲ ਰਿਹਾ ਇਹ ਅੱਗੇ ਲੰਘ ਜਾਏਗਾ ਅਤੇ ਹ ਦਿਨ ਜਿਹੜੇ ਆ ਥੋੜ੍ਹੇ ਫਿਰ ਤੋਂ ਸਾਫ਼ ਹੋਣਗੇ, ਉਸ ਤੋਂ ਬਾਅਦ ਫਿਰ ਸਿਸਟਮ ਇੱਕ ਹੋਰ ਆ ਰਿਹਾ, ਉਹਦੇ ਵਿੱਚ ਮੁੜ ਤੋਂ ਫਿਰ ਜਿਹੜੀਆਂ ਪੂਰਬ ਦੀਆਂ ਹਵਾਵਾਂ ਵਾਪਸੀ ਕਰਨਗੀਆਂ। ਸੋ ਇਹ ਪੰਜਾਬ ਦੀ ਰਿਪੋਰਟ ਹੈ ਅਤੇ ਉੱਤਰ ਭਾਰਤ ਦੀ ਲਗਭਗ ਜਿਹੜਾ ਸਿਸਟਮ ਆ ਰਿਹਾ ਅਠਾਈ ਉਨੱਤੀ ਵਾਲਾ, ਉਹ ਵੱਡੇ ਪੱਧਰ 'ਤੇ ਪ੍ਰਭਾਵਿਤ ਕਰੇਗਾ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ। ਅਤੇ ਜਿਹੜਾ ਇਹ ਸਿਸਟਮ ਆ ਰਿਹਾ, ਇਹਦੇ ਵਿੱਚ ਪੰਜਾਬ ਦੇ ਵਿੱਚ ਵੀ ਕੁਛ ਖੇਤਰਾਂ ਦੇ ਵਿੱਚ ਮੀਂਹ ਲੱਗਦੇ ਜਾਪ ਰਹੇ ਨੇ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ। ਸੋ ਥੱਲੇ ਜਿਹੜੇ ਸਾਈਕਲੋਨ ਬਣਦੇ ਨੇ ਬੰਗਾਲ ਦੀ ਖਾੜੀ ਦੇ ਵਿੱਚ ਜਾਂ ਅਰਬ ਸਾਗਰ ਦੇ ਵਿੱਚ, ਉਹਨਾਂ ਦਾ ਕਿਤੇ ਨਾ ਕਿਤੇ ਇੰਪੈਕਟ ਪੈਂਦਾ। ਜਿਹੜੇ ਸਿਸਟਮ ਆਉਂਦੇ ਨੇ ਉੱਤਰ ਭਾਰਤ ਵੱਲ, western disturbance ਜਿਹੜੇ ਪੱਛਮੀ ਏਰੀਆ ਤੋਂ ਆਉਂਦੇ ਨੇ, ਸੋ ਕਿਤੇ ਨਾ ਕਿਤੇ ਇੰਪੈਕਟ ਇਹਨਾਂ ਤੂਫਾਨਾਂ ਦਾ ਇਹ ਸਿਸਟਮਾਂ 'ਤੇ ਜ਼ਰੂਰ ਪੈਂਦਾ ਹੁੰਦਾ। ਅਤੇ ਜਿੱਥੇ ਤੂਫਾਨ ਦੋ ਤਿੰਨ ਆਏ ਨੇ ਪਿਛਲੇ ਮਹੀਨਿਆਂ ਦੇ ਵਿੱਚ, ਉਹਦਾ ਇੰਪੈਕਟ ਹੁਣ ਇਹਨਾਂ ਤੂਫਾਨਾਂ 'ਤੇ ਪਵੇਗਾ। ਇਹ ਤੂਫਾਨ ਤਕੜੇ ਵੀ ਹੋ ਸਕਦੇ ਨੇ, ਤੂਫਾਨ ਕਮਜ਼ੋਰ ਵੀ ਹੋ ਸਕਦੇ ਨੇ। ਸੋ ਇਹਨਾਂ ਦੀ ਅਪਡੇਟ ਤੁਹਾਨੂੰ ਰੈਗੂਲਰ ਅਸੀਂ ਦਿੰਦੇ ਰਹਾਂਗੇ। ਧੰਨਵਾਦ।